ਪਹਿਲਾਂ ਪਿੱਛੇ ਛੱਡ ਕੇ ਆਏ, ਪਹਿਲਾਂ ਤਾਂ ਉਹ ਤੋੜ ਕੇ
ਉਹ ਪਿੱਛੋਂ ਵੀ ਸ਼ੁਰੂ ਹੋ ਸਾਈਡ ਤੋਂ ਜਰਾ ਪਿੱਛੋਂ ਸ਼ੁਰੂ ਹੋ ਜਾਓ ਜੀ, ਪਲੀਜ਼ ਬੇਨਤੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ।
ਇਸ ਗਲੀ ਦੇ ਆਰਡਰ ਸੀਗੇ ਸਾਡੇ। ਸਰ, ਅਸੀਂ ਤੁਹਾਡੇ ਆਰਡਰ ਤੇ ਨਹੀਂ ਚੱਲ ਸਕਦੇ ਇੱਥੇ।
ਮੈਡਮ, ਮੈਂ ਆਪਣੇ ਆਰਡਰ ਤੇ ਨਹੀਂ ਕਹਿ ਰਿਹਾ।
ਹਾਂ, ਅਸੀਂ ਕਮਿਸ਼ਨਰ ਸਾਹਿਬ ਦੇ ਆਰਡਰਾਂ ਤੇ ਆਏ ਹਾਂ, ਤੁਸੀਂ ਨਹੀਂ ਸਾਨੂੰ ਰੋਕਣ ਵਾਲੇ।
ਉਹ ਰੋਕ ਓਏ।
ਆਇਲ ਪਿੱਛੇ ਕਰੋ ਜੀ।
ਕਮਾਲ ਦੀ ਗੱਲ ਹੈ, ਮੈਂ
ਨਹੀਂ, ਠੀਕ ਆ, ਮੈਂ ਸਾਰੇ ਤੋੜ ਕੇ ਆਓ ਨਾ ਜੀ, ਕੌਂਸਲਰ ਨੇ ਤਾਂ ਜੋ ਵੀ ਕੋਈ ਗੱਲ ਨਹੀਂ, ਸਾਰੇ ਤੋੜ ਕੇ ਆਓ ਯਾਰ, ਇਹਦੇ 'ਚ ਕਿਹੜੀ ਗੱਲ ਆ?
ਘੱਟੋ ਘੱਟ ਮੇਰੇ ਬਾਹਰ ਜਾ ਰਹੇ, ਮੈਨੂੰ ਘੱਟੋ ਘੱਟ ਦੱਸੋ ਸਹੀ। ਸਾਰੇ ਤੋੜ ਕੇ ਮੈਨੂੰ ਦੱਸੋ ਤਾਂ ਸਹੀ, ਵੀ ਆਹ ਵਾਰਡ ਦੇ ਵਿੱਚ ਤੁਹਾਡੇ ਚਾਹ ਕੀ ਆ ਗਈ, ਕੰਪਲੇਂਟ ਆਈ ਆ, ਕੀ ਹੱਲ ਕਰਨਾ? ਮੈਂ ਲੋਕਾਂ ਨਾਲ ਤਾਂ ਗੱਲ ਕਰਾਂ ਘੱਟੋ ਘੱਟ ਵੀ ਆਹ ਦਿੱਕਤ ਇਹਨੂੰ ਆਪਾਂ ਸੈੱਟ ਕਰ ਲੈਂਦੇ ਆ। ਉੱਤੇ ਚਾੜਦੇ, ਕੋਈ ਚੱਕਰ ਨਹੀਂ, ਪਬਲਿਕ ਚੁਣੇ ਨੁਮਾਇੰਦੇ ਨੇ ਜੀ ਬੰਦੇ। ਸਰ ਆਇਓ ਜੀ, ਤੁਸੀਂ ਚਾੜਦੇ।
ਕੋਈ ਨਹੀਂ,
ਮੈਨੂੰ ਲੈ ਜਾਓ ਯਾਰ ਵਿੱਚ ਪਾ ਕੇ। ਕਮਾਲ ਦੀ ਗੱਲ ਹੈ ਯਾਰ, ਤੁਸੀਂ ਸਾਰਾ ਨੁਕਸਾਨ ਕਰਤਾ ਯਾਰ।
ਅਰੇ ਪਿੱਛੋਂ ਪਿੱਛੋਂ ਕਰ
ਤੁਸੀਂ ਘੱਟੋ ਘੱਟ ਬੇਨਤੀ ਤਾਂ ਕਰੋ ਵੀ ਅਸੀਂ ਮੈਂ ਲੋਕਾਂ ਨਾਲ ਗੱਲ ਕਰਾਂ ਬਈ ਇਹਨੂੰ ਆਪਾਂ ਥੋੜਾ ਜਿਹਾ ਸੈੱਟ ਕਰ ਲੈਣਾ, ਲੋਕਾਂ ਨੂੰ ਪਰੇਸ਼ਾਨੀ ਆ ਰਹੀ ਆ।
ਲੋਕਾਂ ਨੂੰ ਕੰਪਲੇਂਟਾਂ ਕਰਦੇ ਕਰਦੇ ਤੁਹਾਡੇ ਮਹੱਲੇ ਤੁਹਾਡੇ ਅਸੀਂ ਐਮਸੀ ਆ।
ਉਹ ਸਰ ਦੱਸਣਾ ਕਿਹਨੂੰ ਹੈ ਜੀ?
ਕੰਪਲੇਂਟਾਂ ਆਉਂਦੀਆਂ ਤਾਂ ਦੱਸੋ ਨਾ ਜੀ।
ਘੱਟੋ ਘੱਟ ਵਾਰਡ ਦਾ ਇੰਚਾਰਜ ਆ ਮੈਂ, ਮੈਂ ਐਮਸੀ ਆ।
ਕੰਪਲੇਂਟਾਂ ਆਉਂਦੀਆਂ ਥੋੜਾ, ਕੰਪਲੇਂਟਾਂ ਆਉਂਦੀਆਂ।
ਕੋਈ ਗੱਲ ਥੋੜੀ ਬਣਦੀ ਹੈ ਤੁਸੀਂ ਲੋਕਾਂ ਨਾਲ।
ਤੁਸੀਂ ਕੰਪਲੇਂਟ ਦਾ ਸਿਸਟਮ ਦੇਖਿਆ? ਤੁਸੀਂ ਗਲੀ ਚੈੱਕ ਕੀਤੀ ਹੈ ਕਿੰਨੇ ਫੁੱਟ ਦੀ ਆ? ਲਿਆਓ ਨਕਸ਼ਾ, ਨਕਸ਼ਾ ਲਿਆਓ, ਗਲੀ ਕਿੰਨੇ ਫੁੱਟ ਦੀ ਆ ਦੱਸੋ ਸਾਨੂੰ ਪਹਿਲਾਂ। ਤੁਹਾਡੀ ਗਲੀ ਪੂਰੀ ਹੈ ਜਦ ਫਿਰ ਤੁਸੀਂ ਕਿਉਂ? ਹਾਂ, ਨਕਸ਼ਾ ਲਿਆਓ, ਗਲੀ ਲਿਆਓ ਕਿੰਨੇ ਫੁੱਟ ਦੀ ਆ। ਵੀਹ ਫੁੱਟ ਦੀ ਗਲੀ, ਪੱਚੀ ਫੁੱਟ ਤਾਂ ਪਹਿਲਾਂ ਹੀ ਆ, ਪੰਜ ਫੁੱਟ ਪਹਿਲਾਂ ਹੀ ਗਲੀ ਜ਼ਿਆਦਾ।
ਜਿਹਨਾਂ ਜਿਹਨਾਂ ਟੁੱਟੇ ਨੇ ਲਿਆਓ ਸਾਰਿਆਂ ਨੂੰ, ਬੁਲਾਓ ਉਹਨਾਂ ਨੂੰ, ਬੁਲਾਓ ਬੁਲਾਓ ਜਿਹਨਾਂ ਜਿਹਨਾਂ
ਇਹ ਹੈਗੇ ਜੀ, ਮੈਂ ਵੀ ਖੜਾ, ਮੇਰਾ ਵੀ ਤੋੜਾ ਖੜੇ ਆ, ਉਹ ਮੈਡਮ ਖੜੇ ਆ, ਉਹ ਦੇਖੋ ਵਿਚਾਰੀ ਬੁ- ਬਜ਼ੁਰਗ ਮੈਡਮ ਆ, ਡੋਲਾ ਪਾ ਪਾ ਥੱਕ ਗਈ।
ਸਰ ਕੋਈ ਕਮਾਲ ਦੀ ਗੱਲ ਹੈ
ਭਾਜੀ, ਤੁਸੀਂ ਇੱਥੇ
ਇਹ ਆ ਗਏ ਬਾਊ ਜੀ, ਇਹਨਾਂ ਦਾ ਵੀ ਤੋੜੀ ਆ।
ਯਾਰ।
ਚੱਲ ਆਉਂਦੇ ਯਾਰ, ਮੈਂ ਚੱਲ।
ਆਓ ਜੀ ਆਓ।
ਭਾਜੀ, ਇਹ ਤੁਸੀਂ ਇੱਥੇ ਇੱਕ ਮਿੰਟ, ਜੇਸੀਬੀ ਨੇ ਜਾਣਾ, ਇੱਧਰ ਆਇਓ।
ਸਰ ਦੋ ਮਿੰਟ ਬਾਅਦ ਤੋਂ ਕਰ ਲਿਓ, ਮੇਰੀ ਬੇਨਤੀ ਹੈ ਜੀ, ਪਹਿਲਾਂ ਵੇਖ ਲਈਏ ਜਿਹੜੀ ਗੱਲ ਹੈ।
ਇਹ ਭਾਈ ਜੇਸੀਬੀ ਨੇ ਕੰਮ ਨੂੰ ਜਾਣਾ ਕਿ
ਐਵੇਂ ਸਰ, ਐਵੇਂ ਕਿਵੇਂ ਜਾਏਗੀ?
ਐਵੇਂ ਕਿਵੇਂ ਚਲੇ ਜਾਓਗੇ ਯਾਰ?
ਕਮਾਲ ਦੀ ਗੱਲ ਹੈ ਸਰ, ਜਿਨ੍ਹਾਂ ਦਾ ਨੁਕਸਾਨ ਹੈ ਘੱਟੋ ਘੱਟ ਦੱਸੋ, ਅਸੀਂ ਵੀ ਤੁਹਾਡੇ ਵਾਰਡ ਚ ਆ ਰਹੇ ਆ।
ਫਿਰ ਗੱਲ ਕਰ ਲੋ ਇਹ ਬਾਹਰ ਸੇ ਤੁਹਾਡੇ ਸਾਹਮਣੇ ਗੱਲ ਚੱਲਦੀ, ਤੁਸੀਂ ਉੱਥੇ ਸੀਗੇ ਜਦੋਂ ਆਈ।
ਆਹ ਦੇਖੋ ਇਹਨਾਂ, ਇਹ ਆਹ ਦੇਖੋ ਇਹਨਾਂ ਦਾ ਵੀ ਤੋੜ।
ਮੇਰੇ ਸਾਹਮਣੇ ਨਹੀਂ ਇਹ ਗੱਲ ਹੋਈ, ਮੇਰੇ ਸਾਹਮਣੇ ਨਹੀਂ ਇਹ ਗੱਲ ਹੋਈ, ਇਹ ਗੱਲ ਨਹੀਂ ਹੋਈ। ਉਹ ਤੁਹਾਡੇ ਬੰਦਿਆਂ ਦੀ ਗੱਲ ਹੋ ਰਹੀ ਸੀ ਸਰ, ਮੇਰੇ ਬੰਦਿਆਂ ਦੀ ਗੱਲ ਨਹੀਂ ਹੋ ਰਹੀ ਸੀ।
ਪੈਸੇ ਖਾ ਲਏ ਜੀ ਇਹਨਾਂ ਨੇ, ਪੈਸੇ ਖਾ ਕੇ ਕੰਮ ਕਰਦੇ ਪਏ ਆ ਜੀ ਬਸ।
ਉਹ ਤੁਹਾਡੇ ਬੰਦਿਆਂ ਦੀ ਗੱਲ ਹੋ ਰਹੀ ਸੀ।
ਸਰ, ਕੌਣ ਪੈਸੇ ਖਾ ਕੇ ਕੰਮ ਕਰ ਰਿਹਾ ਜੀ?
ਕਿੰਨੇ ਪੈਸੇ ਖਾਦੇ ਜੀ? ਕਿੰਨੇ ਖਾਦੇ?
ਪੈਸੇ ਖਾ ਕੇ ਹੀ ਹੋ ਰਿਹਾ ਜੀ, ਆਹ ਨਜਾਇਜ਼ ਹੋ ਰਹੀ ਜਿਹੜੀ ਉੱਨੀ ਸੌ ਸੱਠ
ਕੋਈ ਪੈਸੇ ਖਾ ਕੇ ਨਹੀਂ
ਸਰ ਸਰ ਤੁਸੀਂ
ਦੀ ਉੱਨੀ ਸੌ ਸੱਠ ਦੀ ਗਲੀ ਬਣੀ ਹੋਈ ਆ।
ਪੈਸੇ ਵਾਲੀ ਕੋਈ ਗੱਲ ਨਹੀਂ ਹੈਗੀ, ਪੈਸੇ ਵਾਲਾ ਕੋਈ ਮੈਟਰ ਨਹੀਂ, ਪਰ ਘੱਟੋ ਘੱਟ ਕਿਸੇ ਦੇ ਵਾਰਡ 'ਤੇ ਜਾਓ, ਘੱਟੋ ਘੱਟ ਦੱਸੋ ਸਹੀ।
ਸਰ ਤੁਸੀਂ ਸਰ ਤੁਸੀਂ ਕਹਿ ਰਹੇ ਹੋ ਪੈਸੇ ਖਾਦੇ, ਕਿੰਨੇ ਖਾਦੇ ਇਹ ਦੱਸੋ। ਨਾ ਤਾਂ ਨਾ ਦੱਸੋ ਸਰ।
ਮੈਂ ਕਹਿੰਦਾ ਜੀ ਮੇਰਾ ਰੈਂਪ ਅੱਸੀ ਸਾਲ ਹੋ ਗਏ ਜੀ ਬਣਿਆ ਨੂੰ, ਪੈਂਹਠ ਸਾਲ ਦੀ ਮੇਰੀ ਉਮਰ ਹੋ ਗਈ
ਮੈਂ ਭਾਜੀ
ਅੱਸੀ ਸਾਲ ਹੋ ਗਏ ਬਣੇ ਨੂੰ।
ਹੈ।
ਮੈਂ ਕਾਉਂਸਲਰ ਆ ਇੱਥੋਂ ਦੀ,
ਮੈਂ ਜੋ ਕਹਿ
ਨਾ ਨਾ ਗੱਲ ਸੁਣੋ
ਕਮਾਲ ਦੀ ਗੱਲ ਹੈ।
ਭਾਜੀ ਇਹ ਕਹਿ ਰਿਹਾ ਤੁਸੀਂ ਕਹਿ ਰਹੇ ਹੋ ਸਰ, ਤੁਸੀਂ ਇਹ ਕਹਿ ਰਹੇ ਹੋ ਵੀ ਪੈਸੇ ਖਾਦੇ, ਇਹਦਾ ਦੱਸ ਦਿਓ ਕਿੰਨੇ ਖਾਦੇ।
ਅਸੀਂ ਵੋਟਾਂ ਪਾ ਕੇ ਬਣਾਇਆ ਇਹਨਾਂ ਨੂੰ, ਕਾਹਦੇ ਲਈ ਬਣਾਇਆ ਫਿਰ? ਉਹ ਭਾਜੀ, ਤੁਸੀਂ ਨਕਸ਼ੇ ਦੀ ਗਲੀ ਦਾ ਨਕਸ਼ਾ ਲਿਆਓ ਸਾਨੂੰ, ਗਲੀ ਦਿਖਾਓ ਕਿੰਨੇ ਫੁੱਟ ਦੀ ਆ। ਗਲੀ ਦਾ ਨਕਸ਼ਾ ਮੰਗਾਓ, ਮੰਗਾਓ, ਹੁਣੇ ਮੰਗਾਓ, ਗਲੀ ਦਿਖਾਓ ਕਿੰਨੇ ਫੁੱਟ ਦੀ ਆ।
ਐਮਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈ।
ਸਰ, ਮੈਂ ਤਾਂ ਇਹ ਕਹਿਣ ਆਇਆ ਵੀ ਮੈਨੂੰ ਫੋਨ ਆਇਆ ਇੱਥੋਂ ਦੀ ਵੀ ਸਾਡੇ ਰੈਂਪ ਤੋੜੇ ਜਾ ਰਹੇ ਨੇ। ਮੈਂ ਨਾਲ ਦੇ ਨਾਲ ਇੱਥੇ ਆ ਗਿਆ, ਮੈਂ ਵੇਖਣ ਆਇਆ ਵੀ ਘੱਟੋ ਘੱਟ ਜਿਹਦੇ ਜਿਹਦੇ ਵਾਰਡ ਦੇ ਵਿੱਚ ਕੋਈ ਕਾਰਵਾਈ ਹੋ ਰਹੀ ਹੈ, ਉਹਨੂੰ ਕਾਰਪੋਰੇਸ਼ਨ ਐਮਸੀ ਨੂੰ ਪਤਾ ਤਾਂ ਹੋਵੇ ਨਾ ਵੀ ਤੁਹਾਡੇ ਵਾਰਡ 'ਚ ਆਹ ਕੰਪਲੇਂਟ ਆ ਰਹੀ ਹੈ, ਵੀ ਤੁਸੀਂ ਇਹਨੂੰ ਇਹਦਾ ਹੱਲ ਕਰੋ। ਮੈਂ ਲੋਕਾਂ ਨਾਲ ਗੱਲ ਕਰਾਂ, ਮੈਂ ਇਹਨਾਂ ਨੂੰ ਕਹਾਂ ਭਾਈ ਵੀ ਲੋਕਾਂ ਨੂੰ ਇਹ ਦਿੱਕਤ ਆ ਰਹੀ ਹੈ, ਆਪਾਂ ਇਹਦਾ ਹੱਲ ਕਰ ਲੈਂਦੇ ਹਾਂ, ਥੋੜਾ ਜਿਹਾ ਹਟਾ ਕੇ ਬਣਾ ਲੈਂਦੇ ਹਾਂ।
ਯਾਦ ਕਰੋ, ਇਹਨਾਂ ਦਾ ਇਹਨਾਂ ਦਾ ਵੀ ਬਾਹਰ ਤੋਂ ਤੋੜਦਾ।
ਹਾਂ,
ਜਿਹਦੇ ਘਰ ਦੇ ਰੈਂਪ ਨਹੀਂ ਬਣਿਆ, ਇੱਧਰ ਬਣਿਆ, ਸਾਰੇ ਬਾਜ਼ਾਰ 'ਚ ਜਾ ਕੇ ਕਿਤੇ ਨਹੀਂ ਬਣਦਾ, ਸਾਰੇ ਬਣਿਆ।
ਸਾਰੇ ਪਟਿਆਲੇ 'ਚ ਹੀ ਸ- ਸੜਕਾਂ ਬਣੀਆਂ,
ਜੇ ਕਿਸੇ ਨੂੰ ਦਿੱਕਤ ਆ ਰਹੀ ਹੈ, ਗੱਲ ਕਰਨੀ ਚਾਹੀਦੀ ਹੈ ਨਾ।
ਇਹਦੇ ਧੱਕੇ ਇਹਦਾ
ਇਹ ਥੋੜਾ ਤੋੜ ਦੋਗੇ।
ਹੁਣ ਜਿਹੜਾ ਕੰਪਲੇਂਟ ਕਰ ਰਿਹਾ, ਉਹ ਆਪਣੇ ਘਰ ਦੇ ਵਿੱਚ ਕਮਰਸ਼ੀਅਲ ਕੰਮ ਕਰ ਰਿਹਾ।
ਧੱਕੇਸ਼ਾਹੀ ਆ, ਕੰਮ ਕਰ ਰਿਹਾ।
ਦੱਸੋ, ਉਹ ਕਰੇ ਮੈਡਮ ਸੀਲ ਹੋਣੀ, ਮੈਡਮ ਆਏ ਨੇ, ਅਸੀਂ ਦਿੰਦੇ ਕੰਪਲੇਂਟ। ਮੈਂ ਮੈਡਮ ਨੂੰ ਕਹਿੰਦਾ ਹੁਣੀ ਸੀਲ ਕਰਕੇ ਜਾਣ ਉਹਦੀ, ਲਾਓ ਸੀਲ ਕਰੋ ਉਹਦੀ।
ਸੀਲ ਕਰਕੇ ਜਾਓ, ਤਾਲੇ ਲਾ ਕੇ ਜਾਓ ਉਹਨੂੰ। ਹੋਰ
ਕਮਰਸ਼ੀਅਲ ਕੰਮ ਹੋ ਰਹੀ ਹੈ।
ਇਹ ਕਮਰਸ਼ੀਅਲ ਬਾਬਾ ਬਾਬਾ ਟੈਕ ਬਾਬਾ ਟੈਕ ਕਮਰਸ਼ੀਅਲ
ਕੋਈ ਗੱਲ ਬਣਦੀ ਹੈ।
ਐਮਸੀ ਸਾਹਿਬ, ਤੁਹਾਡਾ ਸ਼ੁਭ ਨਾਮ ਕੀ ਹੈ?
ਹੋ ਰਿਹਾ, ਉਹਦਾ ਬਿਜਲੀ ਮੀਟਰ ਵੀ ਕਮਰਸ਼ੀਅਲ ਕਰੋ, ਸਭ ਕੁਝ ਕਮਰਸ਼ੀਅਲ।
ਮੇਰਾ ਹਰਮਨ ਸੰਧੂ ਹੈ ਜੀ, ਹਰਮਨ ਸੰਧੂ ਹੈ ਮੇਰਾ ਨਾਮ।
ਹਾਂਜੀ, ਹਰਮਨ ਸੰਧੂ।
ਹਾਂਜੀ, ਵੀ ਘੱਟੋ ਘੱਟ ਉੱਥੇ ਹੋਵੇ ਤਾਂ ਸੀ। ਉਹ ਜਿਹੜਾ ਜਿਹੜਾ ਕੰਪਲੇਂਟ ਕਰਦਾ ਲੋਕਾਂ ਦੀ ਆ, ਸਾਰਾ ਕੁਝ ਕਰਦਾ, ਉਹ ਸਾਹਮਣੇ ਸਾਰੀਆਂ ਉਹਦੀਆਂ ਗੱਡੀਆਂ ਖੜਦੀਆਂ ਨੇ ਕਮਰਸ਼ੀਅਲ।
ਉਹਦਾ ਬਾਹਰ ਨਹੀਂ ਤੋੜਿਆ, ਉਹਦਾ ਬਾਹਰ ਨਹੀਂ ਤੋੜਿਆ, ਦੇਖੋ ਬਾਕੀ ਸਭ ਦਾ ਤੋੜਤਾ। ਉਹਦਾ ਬਾਹਰ ਤੋੜੋ, ਉਹਦਾ ਬਾਹਰ ਤੋੜੋ ਪਹਿਲਾਂ, ਪਿੱਛੇ ਚੱਲੋ।
ਉਹ ਨਹੀਂ ਸਰ, ਐਵੇਂ ਕਿਵੇਂ ਜਾਣ ਦੋ? ਆ ਜੋੜੇ ਹੱਥ ਜੀ, ਮੈਨੂੰ ਪਾ ਲਓ ਵਿੱਚ, ਮੈਨੂੰ ਪਾ ਲਓ।
ਕੋਈ ਨੋਟਿਸ ਨਹੀਂ ਹੈ,
ਗੱਲ ਤਾਂ ਉਹੀ ਹੈ ਨਾ ਵੀ ਘੱਟੋ ਘੱਟ ਦੱਸੋ ਸਹੀ।
Hello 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 hello, ਉਰੇ ਉਰੇ, ਹੈਲੋ, ਤੂੰ ਕਿਵੇਂ ਕੈਮਰਾ ਫੜਿਆ? ਹੈਲੋ, ਉਰੇ ਆ ਭਾਈ ਸਾਹਿਬ, ਇਸ ਮਿੰਟ ਆ ਜਾ।
ਫੋਨ ਕਿਵੇਂ ਖੋਇਆ?
ਕਿ ਮੀਡੀਆ ਨੇ ਕਿਵੇਂ ਪਾਸ ਮੈਂ ਹੈਲੋ, ਤੁਸੀਂ ਮੀਡੀਆ ਨੂੰ ਕਿਵੇਂ ਹੱਥ ਪਾਇਆ?
ਫੋਨ ਕਿਵੇਂ ਤੁਸੀਂ ਮੈਂ ਕਿਸੇ ਨੂੰ ਫੋਨ ਕਿਵੇਂ ਖੋ ਰਹੇ ਹੋ?
ਹੈ, ਕਿਵੇਂ ਪਾਇਆ ਹੱਥ ਮੀਡੀਆ ਨੂੰ?
ਫੋਨ ਇੰਡੀਆ ਲਾਈਵ ਤੇਰਾ ਫੋਨ ਬੰਦ ਕਰ। ਫੋਨ ਕਿਵੇਂ ਖੋਇਆ? ਫੋਨ ਫੋਨ ਖੋਲੋ, ਫੋਨ ਖੋਲੋ।
ਹਾਂ, ਕੀ ਕਹਿਣਾ ਚਾਹੁੰਦਾ ਸਰ?
ਹਾਂਜੀ, ਮੈਂ ਪਵਨ ਕੁਮਾਰ, ਲਹਿਲ ਕਲੋਨੀ ਨਿਵਾਸੀ, ਇੱਥੇ ਕਹਿਣਾ ਚਾਹੁੰਦਾ ਵੀ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਇਹ, ਤੇ ਇਹ ਜਿਹੜੀ ਤੋੜੀ ਜਾ ਰਹੀ ਹੈ ਨਾ ਜੀ ਜਗ੍ਹਾ ਰੈਂਪ, ਸਾਡੇ ਸਿਰਫ ਕਿਸੇ ਲੋਕਾਂ ਦੇ ਕਹਿਣ ਦੇ ਮਹੱਲੇ ਵਾਲੇ ਇਕੱਠੇ ਹੋ ਕੇ ਤੋੜ ਰਹੇ ਨੇ ਜੀ। ਬਾਕੀ ਇਹ ਆ ਵੀ ਜਿਹੜੀ ਇਹ ਜਗ੍ਹਾ ਬਹੁਤ ਪੁਰਾਣੀ ਹੈ, ਸੱਤਰ ਅੱਸੀ ਸਾਲ, ਤੇ ਇਹ ਗਲਤ ਕੰਮ ਕਰ ਰਹੇ ਨੇ ਜੀ। ਦੇਖ ਕੇ ਜਰਾ ਇੱਧਰ ਪਿੱਛੇ ਦੇਖੋ, ਤੇ ਹੁਣ ਇਹ ਨਜਾਇਜ਼ ਕੰਮ ਕਰ ਰਹੇ ਨੇ ਜੀ।
ਜੀ।
ਲੋਕਾਂ ਦੇ ਕੋਲ ਘਰ 'ਚ ਜਗ੍ਹਾ ਹੈ ਨਹੀਂ, ਗੱਡੀਆਂ ਸਾਡੇ ਦਰਵਾਜ਼ੇ ਅੱਗੇ ਖੜੀਆਂ ਕਰਦੇ ਨੇ ਇਹ।
ਪਰ ਤੁਹਾਡੀ ਵੀ ਇਹ ਕਿਸੇ ਨੇ ਐਪਲੀਕੇਸ਼ਨਾਂ ਦਿੱਤੀਆਂ ਜੀ, ਇਹ ਤਾਂ ਹੀ ਮਤਲਬ ਕਾਰਵਾਈ ਸ਼ੁਰੂ ਹੋਈ ਹੈ।
ਨਹੀਂ, ਐਪਲੀਕੇਸ਼ਨ ਤਾਂ ਅਸੀਂ ਵੀ ਲਾਈ ਹੈ ਜੀ ਵੀ ਕਾਰਵਾਈ ਸਾਰਿਆਂ ਨਾਲ ਇਕੁਅਲ ਕਰੀ ਜਾਵੇ, ਜੇ ਨਜਾਇਜ਼ ਨਾ ਕਰੀ ਜਾਵੇ।
ਵੀਰ ਜੀ, ਜੋ ਸਾਰੀ ਜੋ ਸਟੇਟਮੈਂਟ ਅਸੀਂ ਜੋ ਇਹ ਸਟੇਟਮੈਂਟ ਦੇ ਰਹੇ ਹਾਂ, ਤੁਸੀਂ ਸਾਰੇ ਮਹੱਲੇ ਵਾਲਿਆਂ ਨੂੰ ਪੁੱਛ ਕੇ ਸਟੇਟਮੈਂਟ ਫੇਰ ਚੜਾਈਓ ਕਿ ਇਹ ਸੱਚ ਬੋਲ ਰਿਹਾ, ਝੂਠ ਬੋਲ ਰਿਹਾ।
ਇਹ ਨਜਾਇਜ਼ ਕਰ ਰਹੇ
ਸਾਰਾ ਮਹੱਲਾ ਤੁਹਾਡੇ ਨਾਲ ਖੜਾ ਹੈ, ਤੁਸੀਂ ਇੱਕ ਇੱਕ ਬੰਦੇ ਨੂੰ ਪੁੱਛ ਸਕਦੇ ਹੋ।
ਜੀ, ਸਾਰੇ ਮਹੱਲੇ ਵਾਲੇ ਇਹਦੇ ਨਾਲ ਹੈ।
ਆਹ ਦੇਖੋ,
ਮੇਰੇ ਨਾਲ ਕਿਉਂ ਹੈ? ਮੇਰੇ ਨਾਲ ਕਿਉਂ ਹੈ? ਇਸ ਕਰਕੇ ਜੇ ਕੋਈ ਗਲਤ ਚੀਜ਼ ਹੋ ਰਹੀ ਹੈ ਤਾਂ ਹੀ ਮਹੱਲਾ ਮੇਰੇ ਨਾਲ ਹੈ ਜੀ, ਇਹਨਾਂ ਨਾਲ ਕਿਉਂ ਨਹੀਂ ਹੈਗਾ?
ਇਹ ਕਾਰਵਾਈ ਹੈ ਮੇਰੀ।
ਜਿਹੜਾ ਜਾਇਜ਼ ਹੋਊਗਾ ਉਹਦੇ ਨਾਲ ਹੀ ਖੜਨਗੇ ਲੋਕੀ, ਠੀਕ ਹੈ ਨਾ?
ਮੈਂ ਤੁਹਾਨੂੰ ਦੱਸਦਾ, ਸਾਡੇ ਨਾਲ ਪਰਸਨਲੀ ਰੰਜਿਸ਼ ਕੱਢੀ।
ਪੂਰੇ ਮਹੱਲੇ ਦੀ ਰੰਜਿਸ਼ ਹੈ, ਪੂਰੇ ਮਹੱਲੇ ਦੀ ਰੰਜਿਸ਼ ਹੈ।
ਕਿੰਨੇ ਕਿੰਨੇ ਘਰਾਂ ਦੇ ਟੁੱਟ ਗਏ ਤੁਸੀਂ ਕਿੰਨੇ ਘਰਾਂ ਦੇ
ਪੂਰੇ ਮਹੱਲੇ ਦੀ ਰੰਜਿਸ਼ ਹੈ।
ਤੇਰਾ ਵੀ ਆਹ ਟਾਈਮ ਸੀ ਮੇਰਾ, ਗੱਡੀ ਖੜੀ ਕਰਦਾ ਸੀਗਾ ਉਰੇ ਕਰਦਾ ਸੀ।
ਭਾਈ ਜੀ, ਗੱਡੀ ਸਾਰੇ ਸਾਡੀ ਤਾਂ ਨਹੀਂ ਤੁਸੀਂ ਤੁਸੀਂ ਇਹ ਚੌਂਤਰਾ ਲਾ ਕੇ ਚਾਰ ਫੁੱਟ ਦੀ ਗੱਡੀ ਲਗਾ ਕੇ ਸੜਕ
ਗੱਡੀਆਂ ਸਾਰਿਆਂ ਦੀਆਂ ਖੜਨਗੀਆਂ, ਬਰਾਬਰ ਹੀ ਖੜਨਗੀਆਂ ਸਭ ਦੀਆਂ। ਠੀਕ ਹੈ।
ਤੋਂ ਬਾਹਰ ਖੜੀ ਕਰਦੇ ਨੇ।
ਇੱਕ ਮੋਟਰਸਾਈਕਲ ਸਕੂਟਰ ਲੰਘਣ ਵਾਸਤੇ ਜਗ੍ਹਾ ਨਹੀਂ ਹੁੰਦੀ।
ਇਹਨਾਂ ਦੇ ਇੱਕ ਇੱਕ ਫੋਟੋ ਪਈ ਹੈ, ਇੱਕ ਇੱਕ ਵੀਡੀਓ ਪਈ ਹੈ। ਜਿਸ ਸਟੇਟਮੈਂਟ ਨੂੰ ਤੁਸੀਂ ਚੜਾਉਣਾ ਚਾਹੁੰਦੇ ਹੋ ਇਹਨਾਂ ਦੇ, ਮੇਰੇ ਤੋਂ ਪਹਿਲਾਂ ਪ੍ਰੂਫ ਕਰ ਲਿਓ ਕਿ ਇਹ ਸੱਚ ਬੋਲ ਰਹੇ ਆ, ਝੂਠ ਬੋਲ ਰਹੇ ਆ। ਮੇਰੇ ਕੋਲ ਇੱਕ ਇੱਕ ਚੀਜ਼ ਪਈ ਹੈ, ਕੋਈ ਪ੍ਰੋਬਲਮ ਦੀ ਗੱਲ ਨਹੀਂ ਹੈ।
ਇਹ ਸੱਚ ਇਹ ਬੋਲ ਰਹੇ ਜੀ।
ਠੀਕ ਹੈ ਨਾ? ਤੁਸੀਂ ਕੱਲਾ ਇਸ ਘਰ ਨੂੰ ਨਾ ਦੇਖੋ, ਤੁਸੀਂ ਕੱਲਾ ਇਸ ਘਰ ਨੂੰ ਕਿਉਂ ਦੇਖ ਰਹੇ ਹੋ ਜੀ? ਤੁਸੀਂ ਇਹ ਜਿਹੜੀ ਸੀਗੀ ਸੜਕ ਦੇ ਬਰਾਬਰ ਸੀਗੀ, ਠੀਕ ਹੈ ਨਾ? ਸੜਕ ਦੇ ਬਰਾਬਰ ਲੋਕੀ ਉਂਝ ਹੀ ਰੈਂਪ ਬਣਾ ਜਾਂਦੇ ਨੇ ਜੀ, ਠੀਕ ਹੈ? ਤੁਸੀਂ ਸਿਰੇ ਤੇ ਲਾਓ ਜੇ ਲਾਣਾ ਜੇ, ਸਾਰੇ ਤੋੜੋ।
ਜਿਨ੍ਹਾਂ ਦੇ ਉੱਚੇ ਆ, ਉਹਨਾਂ ਦੇ ਤੋੜੋ ਤੁਸੀਂ, ਬਾਕੀਆਂ ਨੂੰ
ਤੁਹਾਡਾ ਤੁਹਾਡਾ ਕਹਿਣ
ਮੇਰਾ ਮਤਲਬ ਇਹ ਹੈ ਜੀ, ਸਾਡਾ ਮਤਲਬ ਇਹ ਹੈ ਵੀ ਜੋ ਕੁਝ ਵੀ ਹੋ ਰਿਹਾ ਨਾ, ਇਹ ਬੇਤੁਕੀ ਗੱਲ ਹੋ ਰਹੀ ਹੈ।
ਧੱਕਾ ਹੋਇਆ, ਧੱਕਾ ਕੀਤਾ। ਉੱਨੀ ਸੌ ਸੱਠ ਦੇ ਬਣੇ ਪੁਰਾਣੇ ਮਕਾਨ ਹਾਂ।
ਕਾਰਪੋਰੇਸ਼ਨ ਚਾਹੀਦਾ ਹੈ, ਕੋਈ ਡਿਵੈਲਪਮੈਂਟ ਕਰੇ। ਇਹ ਤੋੜ ਭੰਨ ਡਿਵੈਲਪਮੈਂਟ ਹੈ ਜੀ? ਇਹ ਇਹਦਾ ਟਸਲਬਾਜੀ ਹੋਈ।
ਕਮੇਟੀ ਕੰਮ ਦਾ ਘਰ ਹੈ, ਡਿਵੈਲਪਮੈਂਟ
ਤੁਹਾਡੇ ਕਹਿਣ ਦਾ ਕੀ ਮਤਲਬ ਹੈ ਵੀ ਤੁਹਾਡੇ ਤੇ ਕਿਸੇ ਨੇ ਐਕਸ਼ਨ ਲਿਆ ਹੋਇਆ?
ਭਾਜੀ, ਕੋਈ ਐਕਸ਼ਨ, ਦੇਖੋ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਉੱਨੀ ਸੌ ਸੱਠ ਦੇ ਮਕਾਨ ਬਣੇ ਹੋਏ ਨੇ ਜੀ।
ਨਹੀਂ, ਸੱਠ ਤੇ ਬਣੇ ਆ, ਪਰ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਤੁਹਾਡੀ ਬ- ਬਾਹਰ ਦੀ ਜਗ੍ਹਾ ਹੈ, ਤੁਹਾਡੀ ਰਜਿਸਟਰੀ 'ਚ ਹੈ।
ਉਹ ਛੱਡੋ। ਭਾਜੀ, ਰਜਿਸਟਰੀ ਦੇ ਵਿੱਚ, ਚਲੋ ਮੇਰੀ ਗੱਲ ਸੁਣੋ ਤੁਸੀਂ।
ਇੱਥੇ ਤਾਂ ਲੋਕਾਂ ਕੋਲ ਰਜਿਸਟਰੀ ਹੈ ਨਹੀਂ, ਘਰ ਬਣੇ, ਉਹਦਾ ਕੀ ਕਰੋਗੇ? ਇੱਥੇ ਪੰਜਾਹ ਪਰਸੈਂਟ ਲੋਕਾਂ ਦੇ ਕੋਲ ਰਜਿਸਟਰੀਆਂ ਹੈ ਨਹੀਂ, ਧੱਕੇ ਨਾਲ ਬੈਠੇ ਨੇ, ਉਹਨਾਂ ਦਾ ਕੀ ਕਰੋਗੇ? ਦੱਸੋ ਮੈਨੂੰ। ਆਹ ਸਾਰੀ ਜਗ੍ਹਾ ਖਾਲੀ ਕਰਾਓ ਫਿਰ, ਕਰਾਓ, ਪਾਰਕ ਬਣਾਓ, ਪਾਰਕ ਬਣਾਓ ਫਿਰ।
ਕਾਰਪੋਰੇਸ਼ਨ ਚੈੱਕ ਕਰਾਓ ਤੁਸੀਂ।
ਐਪਲੀਕੇਸ਼ਨ ਪਾਓ।
ਨਹੀਂ ਪਾਓ ਕਿ ਪਾਈਆਂ ਹੋਈਆਂ, ਪਾਈਆਂ। ਅੱਧਾ ਮਹੱਲਾ ਰਜਿਸਟਰੀ ਹੈ ਨਹੀਂ, ਅੱਧੇ ਮਹੱਲੇ ਕੋਲ ਲਿਆਓ, ਸਭ ਦੇ ਕਾਗਜ਼ ਕਢਾਓ ਕੱਲ ਨੂੰ, ਕਢਵਾਓ ਜੀ ਸਭ ਦੇ ਕਾਗਜ਼, ਨਹੀਂ ਤਾਂ ਪਾਰਕ ਬਣਾਓ, ਸਾਰਾ ਪਾਰਕ ਬਣਾਓ। ਜਿੰਨਾ ਕੋਲ ਰਜਿਸਟਰੀਆਂ ਹੈ ਨਹੀਂ, ਸਾਰੇ ਘਰ ਢਾਹ ਦਿਓ, ਉਹਨਾਂ ਦੇ ਪਾਰਕ ਬਣਾਓ ਫਿਰ। ਉਹ ਗਵਰਨਮੈਂਟ ਦੀ ਜਗ੍ਹਾ, ਜਿਹੜੇ ਪੰਜਾਹ ਪਰਸੈਂਟ ਲੋਕਾਂ ਕੋਲ ਰਜਿਸਟਰੀਆਂ ਹੀ ਹੈ ਨਹੀਂ, ਕਬਜ਼ਾ ਕਰਕੇ ਬੈਠੇ ਹੋਏ ਨੇ।
ਮੇਰੀ ਗੱਲ ਸੁਣੋ, ਇਹ ਤੋੜਿਆ, ਇਹ ਸੜਕ ਤੋਂ ਕਿੰਨਾ ਉੱਚਾ ਸੀਗਾ? ਤਿੰਨ ਇੰਚ ਉੱਚਾ।
ਇਹ ਬਣਦਾ ਹੀ ਨਹੀਂ ਤੋੜਨਾ, ਸੜਕ ਦੇ ਬਰਾਬਰ ਹੈਗਾ। ਉਹ ਉੱਚਾ ਸੀਗਾ, ਠੀਕ ਆ, ਉਹਨੂੰ ਤੋੜ ਲਿਆ, ਇਹ ਬਣਦਾ ਹੀ ਨਹੀਂ ਤੋੜਨਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਲਾਗਤਬਾਜ਼ੀ ਨਾਲ
ਧੱਕਾ, ਨਜਾਇਜ਼ ਨਜਾਇਜ਼ ਧੱਕਾ, ਬਿਨਾਂ ਮਤਲਬ ਦਾ ਧੱਕਾ ਕੀਤਾ, ਬਿਨਾਂ ਮਤਲਬ ਦਾ ਧੱਕਾ ਕੀਤਾ।
ਇਹ ਬੇਨਤੀ ਹੈ ਸਰ, ਤੁਹਾਡੇ ਸਾਹਮਣੇ ਸਾਡੇ
ਮੈਂ ਆਪਣੀ ਗੱਲ ਦੱਸ ਰਿਹਾ, ਮੇਰੀ ਗੱਲ
ਸਾਹਮਣੇ ਭਾਜੀ, ਸਾਡਾ ਫੋਨ ਲੈ ਗਿਆ, ਖੋ ਕੇ ਮੀਡੀਆ ਵਾਲੇ ਦਾ।
ਸਾਡਾ ਵੀ ਆ ਗਿਆ।
ਬੰਦਾ ਅੰਦਰ, ਬੰਦਾ ਮੀਡੀਆ ਵਾਲੇ ਦਾ, ਸਾਡੇ ਦਾ ਪੱਤਰਕਾਰ ਦਾ ਫੋਨ ਖੋ ਕੇ ਲੈ ਗਿਆ ਧੱਕਾ ਮਾਰ ਕੇ। ਇਹ ਕੀ ਇਹ ਕੀ ਗੁੰਡਾਗਰਦੀ ਨਹੀਂ ਹੋ ਰਹੀ?
ਉਹਨੂੰ ਪਤਾ ਨਹੀਂ ਯਾਰ।
ਪਤਾ ਨਹੀਂ ਉਹਨੂੰ ਆਵਾਜ਼ਾਂ ਮਾਰ ਆ ਕੀ ਆ?
ਪਤਾ ਨਹੀਂ ਹੋ ਗਿਆ ਜੇ ਪਤਾ ਨਹੀਂ ਫਿਰ ਆਇਆ ਜਿਉਂ ਉੱਥੇ?
ਬਜ਼ੁਰਗ ਬੰਦੇ ਯਾਰ, ਉਹਨੇ ਕੀ
ਬਜ਼ੁਰਗ ਹੈ?
ਕਿਹੜੇ ਪਾਸੇ ਬਜ਼ੁਰਗ ਹੈ?
ਹੁਣ ਅਸੀਂ ਪੁੱਛਾਂਗੇ ਤੁਹਾਡੇ ਤੋਂ ਸਵਾਲ, ਦੱਸੋਗੇ ਐਮਸੀ ਸਾਹਿਬ ਕੌਣ ਨੇ?
ਨਹੀਂ, ਹੁਣ ਇਹ ਇਹ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਮੀਡੀਆ ਆਪਣਾ ਕੰਮ ਕਰ ਰਹੀ ਹੈ, ਮੀਡੀਆ
ਗਲਤੀ ਹੈ ਜੀ, ਮੈਂ ਤਾਂ ਕਹਿੰਦਾ ਤੁਸੀਂ ਕਾਰਵਾਈ ਕਰਾ।
ਪਰ ਘੱਟੋ ਘੱਟ ਜਿਹਦਾ ਰੈਂਪ ਟੁੱਟਿਆ, ਜਿਹੜਾ
ਸਰ ਟੁੱਟਿਆ, ਕੰਮ ਕਰ ਰਹੇ ਸਰ, ਕੰਮ ਕਰ ਰਹੇ ਉਹਦੇ ਤੋਂ।
ਮੇਰੀ ਗੱਲ ਸਰ, ਮੇਰੀ ਗੱਲ ਸੁਣੋ।
ਨਾ ਨਾ ਨਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਅਸੀਂ ਕੰਮ ਕਰ ਰਹੇ ਹਾਂ ਆਪਣਾ।
ਬੇਨਤੀ ਸੁਣੋ।
ਹਾਂਜੀ, ਬੋਲੋ।
ਜਿਹਦਾ ਰੈਂਪ ਟੁੱਟ ਗਿਆ, ਜਿਹੜਾ ਬੰਦਾ ਟੈਂਸ ਹੈ, ਉੱਥੇ ਆ ਕੇ ਗੱਲ ਕਰ ਰਿਹਾ, ਠੀਕ ਹੈ, ਹੁਣ ਉਹਦੇ ਦਿਮਾਗ 'ਚ ਕੀ ਟੈਨਸ਼ਨ ਹੈ, ਕੀ ਨਹੀਂ, ਆਪਾਂ ਨੂੰ ਕੀ ਪਤਾ
ਜੀ। ਭਾਈ ਸਾਹਿਬ, ਤੁਹਾਡਾ ਦੇਖਣਾ, ਸਾਡਾ ਦੇਖਣਾ ਨਹੀਂ। ਸਾਡਾ ਕੰਮ ਹੈ ਕਵਰ ਕਰਨਾ ਜੀ।
ਤੁਹਾਡੀ ਗੱਲ ਤਾਂ ਠੀਕ ਹੈ।
ਬਿਲਕੁਲ ਜੀ।
ਸਿਰ ਮੱਥੇ ਹੋ ਮੈਂ ਤੁਹਾਡੀ ਗੱਲ ਮੰਨਦਾ, ਉਹਨਾਂ ਦੀ ਗਲਤੀ ਹੈ, ਮੈਂ ਤਾਂ ਉਹਨਾਂ ਨੂੰ ਕਹਿਣਾ।
ਤੁਸੀਂ ਇਨਸਾਨੀਅਤ ਵੀ ਦੇਖੋ ਨਾ ਯਾਰ।
ਮੇਰੇ ਤੇ ਵੀ ਮਾਰਾ।
ਫਿਰ ਉਹ ਮੋਬਾਈਲ ਮੋਬਾਈਲ ਆ ਗਿਆ।
ਘੱਟੋ ਘੱਟ ਆਪਾਂ ਤਾਂ ਵਿਖਾਣਾ ਹੈ ਵੀ ਲੋਕਾਂ ਨਾਲ ਧੱਕਾ ਹੋਣ ਦਾ ਹੈ। ਠੀਕ ਹੈ, ਚੰਗੀ ਗੱਲ ਹੈ, ਸਾਰੇ ਰੈਂਪ ਤੋੜਤੇ, ਪਰ ਹੁਣ ਵੇਖਣਾ ਤਾਂ ਉਹਨਾਂ ਨੂੰ ਵੀ ਚਾਹੀਦਾ ਰੈਂਪ ਜਿਹਦਾ ਰੈਂਪ ਟੁੱਟਿਆ।
ਸਾਹਿਬ, ਇਹ ਗੱਲ
ਨਹੀਂ, ਨਾਲੇ ਉਹਨਾਂ ਨੂੰ ਕਹਿ ਰਹੇ ਆ ਅਸੀਂ ਭਾਈ, ਅਸੀਂ ਆਪੇ ਐਡਜਸਟਮੈਂਟ ਕਰ ਦਿੰਦੇ ਆ, ਕਿਹਾ ਉਹਨਾਂ ਨੂੰ ਆਪੇ ਐਡਜਸਟਮੈਂਟ ਕਰ ਦਿੰਦੇ ਆ।
ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵਾਰ-ਵਾਰ ਕਿਹਾ।
ਭਾਜੀ, ਇੱਕ ਮਿੰਟ।
ਭਾਈ ਸਾਹਿਬ।
ਹੈਲੋ ਜੀ।
ਮੁਲਾਜ਼ਮ ਹੈ, ਉਹਨਾਂ ਦੇ ਅੰਦਰੋਂ ਆਇਆ, ਸਾਡੀ ਗੱਲ ਨਹੀਂ ਸੁਣ ਰਹੇ।
ਉਰੇ ਆਓ ਓਏ।
ਭਾਈ ਸਾਹਿਬ, ਤੁਸੀਂ ਮੁਲਾਜ਼ਮ ਹੋ, ਕੀ ਕਹਿਣਾ ਤੁਹਾਡਾ ਵੀ ਮੀਡੀਆ ਨਾਲ ਇਦਾਂ ਹੋਇਆ? ਤੁਸੀਂ ਖੁਦ ਜ਼ਿੰਮੇਵਾਰ ਹੋ।
ਤੁਸੀਂ ਅੰਦਰ ਮਿਲ ਕੇ ਆਏ ਉਹਨਾਂ ਨੂੰ?
ਤੁਹਾਡੀ ਵੀਡੀਓ ਬਣਾਈ ਹੈ ਸਾਨੇ ਨਾਲ, ਹੁਣ ਅਸੀਂ ਬਕਾਇਦਾ ਦਿਖਾਵਾਂਗੇ ਲਾਈਵ ਵੀ ਸਾਡੇ ਮੀਡੀਆ ਵਾਲੇ ਨਾਲ ਇਸ ਤਰੀਕੇ ਕੀਤਾ ਜਾ ਰਿਹਾ ਉਰੇ।
ਹਾਂਜੀ ਸਰ, ਅੱਜ ਜਿਹੜੀ ਕਾਰਵਾਈ ਕਰ ਰਹੇ ਹੋ, ਇਸ ਬਾਰੇ ਥੋੜਾ ਦੱਸੋ।
ਸਰ, ਮੈਂ ਵਿਸ਼ਾਲ ਵਰਮਾ, ਲੈਂਡ ਬ੍ਰਾਂਚ ਤੋਂ ਹਾਂ ਇੰਸਪੈਕਟਰ, ਤੇ ਨਾਲ ਮੈਡਮ ਮੇਰੇ ਹੈਗੇ ਅੰਜਨਾ ਮੈਡਮ ਸਹਿਯੋਗੀ। ਅਸੀਂ ਇਕੱਠੇ ਸਾਂਝੀ ਕਾਰਵਾਈ ਉਰੇ ਕਰਨ ਆਏ ਹਾਂ। ਸਾਨੂੰ ਤਿੰਨ ਚਾਰ ਮਹੀਨਿਆਂ ਤੋਂ ਵਾਰ-ਵਾਰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਲਹਿਲ ਦੇ ਮਿਸਤਰੀ ਵਾਲੀ ਗਲੀ ਚੋਂ ਵੀ ਸਾਨੂੰ ਇਸ ਤਰ੍ਹਾਂ ਕਰਕੇ ਪੱਕੇ ਥੜੇ ਬਣਾਏ ਗਏ ਇਹਨਾਂ ਨੇ, ਜਿਹੜੇ ਕਿ ਨਜਾਇਜ਼ ਤੌਰ ਤੇ। ਇਹ ਗਲੀ ਛੱਤੀ ਫੁੱਟ ਸੀ, ਪੈਂਤੀ ਫੁੱਟ ਸੀ, ਉਹ ਅੱਜ ਵੀਹ ਫੁੱਟ ਰਹਿ ਗਈ ਹੈ। ਸੋ ਇਹ ਸਾਡੇ ਜਿਹੜੇ ਵੱਡੇ ਅਫਸਰ ਸੀਗੇ, ਉਹਨਾਂ ਦੇ ਅਸੀਂ ਉਹਨਾਂ ਤੱਕ ਗੱਲ ਪਹੁੰਚਾਈ,
ਉਹਨਾਂ ਤੋਂ ਬਾਅਦ ਇਹ ਕਾਰਵਾਈ ਹੋ ਰਹੀ ਹੈ, ਆਰਡਰ ਤੋਂ ਬਾਅਦ ਕਾਰਵਾਈ ਹੋ ਰਹੀ ਹੈ। ਤੇ ਇਸ ਗਲੀ ਵਿੱਚ ਨਾ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਸੀ ਆਪਣੀ ਗੱਡੀਆਂ ਵਗੈਰਾ ਲੈ ਜਾਣ ਨੂੰ। ਲੋਕਾਂ ਨੇ ਆਪਣੇ ਘਰਾਂ ਪਰ ਪੰਜ, ਛੇ, ਸੱਤ ਫੁੱਟ ਦੇ ਥੜੇ ਬਣਾ ਕੇ ਪੂਰੀ ਇਨਕਰੋਚਮੈਂਟ ਕੀਤੀ ਹੋਈ ਹੈ, ਜੋ ਕਿ ਅੱਜ ਅਸੀਂ ਪੂਰੀ ਰਿਮੂਵ ਕਰਕੇ ਹੀ ਜਾਵਾਂਗੇ।
ਪਰ ਮੈਡਮ, ਜੇ ਅਸੀਂ ਦੇਖਿਆ ਜੀ ਪਟਿਆਲੇ ਦੇ ਅੰਦਰ ਬਹੁਤ ਬਹੁਤ ਥਾਂ ਤੇ ਜਿਹੜਾ ਇਹ ਆਪਣੇ ਜੀ।
ਜੀ ਦੇਖੋ, ਐਵੇਂ ਤਾਂ ਸਾਰਾ ਪਟਿਆਲਾ ਹੀ ਗਲਤ ਹੈ ਨਾ। ਸਾਨੂੰ ਜਿੱਧਰੋਂ ਸ਼ਿਕਾਇਤ ਆਉਂਦੀ ਹੈ, ਅਸੀਂ ਉਸ ਤੇ ਕਾਰਵਾਈ ਕਰਦੇ ਹਾਂ।
ਆ ਮੈਮ, ਇੱਕ ਨਾ ਪੀਲੀ ਸੜਕ ਦੇ ਉੱਤੇ ਇੱਕ ਜਿਹੜਾ ਢਾਬਾ ਚੁੱਲਿਆ ਉਹਨੇ ਰੋਡ ਦੇ।
ਉਹ ਸਰ, ਉਹ ਮੇਰੇ ਅ, ਅ, ਮੇਰੇ ਏਰੀਆ 'ਚ ਨਹੀਂ ਹੈਗਾ।
ਅੱਛਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।